ਲਓ ਮਿੱਤਰੋ, ਇੱਧਰ ਚੱਲਦਾ ਚੱਲਦਾ ਹੀ ਜਵਾਬ ਦੇ ਗਿਆ। ਭੈਣ ਚੋ ਜ਼ਿਮੀਂਦਾਰਾਂ ਦੀ ਲਾਈਫ। ਮੈਂ ਅੱਧਾ ਘੰਟਾ ਹੋਰ ਚੱਲ ਜਾਂਦਾ ਸੀ, ਚੱਲ ਆਹ ਖੱਤੇ ਦਾ ਗੁਜ਼ਾਰਾ ਹੋ ਜਾਣਾ, ਬਾਕੀ ਸਭ ਫੁੱਲ ਆ। ਸੋਲਰ ਚੱਲਦਾ, ਬੱਦਲ ਹੀ ਹੁੰਦਾ ਨਾ, ਅੱਠ ਨੌਂ ਵਜੇ ਤੱਕ ਤੇ ਬੱਦਲ ਹੀ ਰਹਿੰਦਾ। ਤੇ ਜ਼ਿਮੀਂਦਾਰਾਂ ਦੇ ਆਹ ਲਾਈਫ ਹੈ ਵੀ ਇੱਧਰੋਂ ਖੱਟਿਆ, ਕਮਾਇਆ ਤੇ ਇੱਧਰ ਲਾਇਆ। ਬਾਕੀ ਰੱਬ ਰਾਖਾ। ਆਹ ਵੇਖੋ, ਮੋਸ਼ਾ ਹੀ ਪੈ ਗਿਆ ਕੁੜੀ ਆ। ਵਾਟਰ ਬਾਡੀ ਲੈ ਗਈ ਥੱਲੇ ਖਿੱਚ ਕੇ, ਉਹ ਟੁੱਟ ਗਿਆ ਨਾ, ਉਹ ਜਿਹੜਾ ਇਹਦਾ ਜੁਆਇੰਟ ਜਿਹਾ। ਚਲੋ ਦਿਖਾਉਂਦੇ ਤੁਹਾਨੂੰ ਅੱਗੇ ਕੀ ਚਮਤਕਾਰ ਹੁੰਦਾ। ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਠੀਕ ਠਾਕ ਹੋਣੇ ਹੋ। ਲਓ ਤੁਹਾਨੂੰ ਚਮਤਕਾਰ ਦਿਖਾਉਂਦੇ ਆ ਵੀ ਜ਼ਿਮੀਂਦਾਰਾਂ ਦੇ ਪੁੱਤਾਂ ਨੂੰ ਕਿਉਂ ਕਹਿੰਦੇ ਵੀ ਜ਼ਿਮੀਂਦਾਰਾਂ ਨੂੰ ਕਿਉਂ ਕਹਿੰਦੇ ਆ ਵੀ ਸੱਪਾਂ ਦੀਆਂ ਸਿਰੀਆਂ ਤੋਂ ਨੋਟ ਚੱਕਣੇ। ਹੁਣ ਤੁਹਾਨੂੰ ਮੈਂ ਦਿਖਾਉਣਾ। ਹੁਣ ਤੁਸੀਂ ਉਹ ਚਲੇ ਦੀ ਗੁੱਠ 'ਚ ਵੇਖਣਾ, ਮੈਂ ਪਾਣੀ ਪੀਣ ਲੱਗਾ ਹਾਂ ਤੇ ਸੱਪ ਕਿੱਦਾਂ ਵੜ ਕੇ ਬੈਠਾ ਚਲੇ ਦੀ ਆਹ ਗੁੱਠ ਦੇ ਵਿੱਚ। ਆਹ ਜਿਹੜੀ ਗੁੱਠ, ਉਹ ਦੇਖ ਲਓ, ਦੇਖਦਾ ਕਿ ਨਹੀਂ? ਆਹ ਬੈਠਾ, ਕਰੋ ਚੈੱਕ, ਹੈਗਾ ਕਿ ਨਹੀਂ ਹੈ? ਬੈਠਾ ਕਿ ਨਹੀਂ? ਕਿਉਂਕਿ ਆਪਾਂ ਹਨੇਰੇ ਸਵੇਰੇ ਵੀ ਆਉਣਾ, ਤਾਂ ਹੀ ਆਪਾਂ ਮੋਟਰਾਂ ਮਾਟਰ ਨਹੀਂ ਆ, ਜਦੋਂ ਸਪਰੇਅ ਸਪਰੂ ਮਾਰ ਕੇ ਸਫਾਈ ਰੱਖੀ ਦੀ। ਤੇ ਇੰਨੀ ਜ਼ਿਮੀਂਦਾਰ ਦੀ ਕਮਾਈ ਬਹੁਤ ਔਖੀ ਹੈ, ਫਿਰ ਵੀ ਸਰਕਾਰਾਂ ਨਹੀਂ ਸੁਣਦੀਆਂ। ਸਰਕਾਰ ਕਰਦੇ ਨੇ ਤੰਗ ਬਹੁਤ। ਇਹ ਹੁਣ ਇੱਥੇ ਵੜਿਆ ਰਹਿੰਦਾ। ਹੁਣ ਕਿ ਕਈਆਂ ਨੇ ਵਿਦਵਾਨਾਂ ਨੇ ਕਮੈਂਟ ਕਰਨਾ, ਚਲਾ ਸਹੀ ਕਰਕੇ ਬਣਾਉਣਾ ਸੀ। ਵੀਰੇ, ਦਰਿਆ ਵਾਲੇ ਮੰਡ ਵਾਲੇ ਇਲਾਕੇ ਆ, ਇੱਥੇ ਚਲੇ ਚੁਲੇ ਕੁਛ ਨਹੀਂ ਕਰਦੇ। ਜਿਹੜੇ ਚਲੇ ਚੁਲੇ ਆ ਨਾ, ਜਦੋਂ ਜੇ ਤੇ ਪਾਣੀ ਆ ਗਿਆ ਤੇ ਤੇ ਟੁੱਟ ਜਾਣੇ ਆ, ਕਿਉਂਕਿ ਮਾੜੀ ਮੋਟੀ ਵਿੱਚ ਥਾਂ ਜਗ੍ਹਾ ਪੋਲੀ ਰਹਿ ਜਾਂਦੀ। ਇੱਥੇ ਆਪਣਾ ਬੰਦੇ ਮੰਜੀ ਮੁੰਜੀ ਡਾਹ ਕੇ ਬੈਠ ਜਾਂਦੇ ਸੀ ਤੇ ਜਵਾਨ ਹੁਣ ਇਹਦੇ ਵਿੱਚ ਵੀ ਕਹਿੰਦੇ ਸੱਪ ਵੜਿਆ ਵਾ, ਫਣੀ ਯਾਰ। ਦੱਸੋ ਕੀ ਕਰੇ ਬੰਦਾ, ਕੀ ਕਰੇ ਹੁਣ? ਬੰਦਾ ਤਾਂ ਪਰੇਸ਼ਾਨ ਆ ਨਾ। ਕੰਮ ਤੇ ਕਰਨਾ ਹੀ ਪੈਣਾ ਵਾ, ਪਰ ਮੁਸ਼ਕਲਾਂ ਬਹੁਤ ਜ਼ਿਆਦੀਆਂ ਵਾ। ਪਰ ਗਵਾਂਢੀ ਆਪਣੇ ਮੱਕੀ ਵੱਢ ਰਹੇ ਨੇ, ਮੱਕੀ ਵੱਢਣ ਡਏ ਆ ਤੇ ਝੋਨਾ ਆਪਣਾ ਤੇ ਮੱਕੀ ਦੇ ਵੱਢ ਵਾਲਾ ਵਾ, ਉਹ ਅਜੇ ਮੱਕੀ ਵੱਢਣ ਡਏ ਆ। ਸੈੱਟ ਵਾ ਸਾਰਾ, ਮੱਕੀ ਦੇ ਵੱਢ ਵਾਲਾ ਹੀ ਆ। ਤੇ ਬਾਕੀ ਤੁਹਾਡੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਇਹ ਜੌਂਡੀਅਰ ਨੇ ਤੇ ਲਿਆਤਾ ਵੀ ਮਿੱਤਰੋ ਨਜ਼ਾਰਾ ਐਤਕੀ। ਤੇ ਧੰਨ ਧੰਨ ਹੋ ਗਈ। ਉਧਰ ਬੰਦਾ ਆਪਣਾ ਪਾ ਰਿਹਾ ਖਾਦ, ਤੁਹਾਨੂੰ ਦਿਖਾਈਏ। ਆਹ ਲੱਗਾ ਖਾਦ ਪਾਉਣ, ਖਾਦ ਪਾ ਰਿਹਾ। ਇਹ ਘੱਟੋ ਘੱਟ ਨਾ ਵੀ ਇੱਥੋਂ ਇੱਕ ਦੋ ਤਿੰਨ ਚਾਰ ਪੰਜ ਛੇ ਕਿੱਲੇ ਦੂਰ ਆ। ਦਿਖਦਾ ਕਿ ਨਹੀਂ ਤੈਨੂੰ? ਸੁੱਟਦਾ ਖਾਦ ਹੈਂ, ਕਰ ਗਿਆ ਪੂਰੀ। ਤੇਰਾ ਝੋਟਾ ਕਿੱਦਾਂ? ਝੋਟਾ ਤੇ ਫਿਰ ਝੋਟਾ ਹੀ ਏ। ਇਹਦਾ ਇਹ ਤੇ ਇਹਦਾ ਤੇ ਨਜ਼ਾਰਾ ਇਹਦਾ ਹੀ ਏ।
ਮੈਂ ਵੀ ਤੁਹਾਡੇ ਵੱਲ ਹੈਗਾ, ਘਬਰਾਓ ਨਾ। ਪਰ ਹਵਾ ਹੁਵਾ ਨੇ ਲੱਗਦਾ ਕੰਮ ਦੱਬ ਕੇ ਲੈ ਜਾਣਾ ਕਿਤੇ, ਪੈ ਜਾਂਦੀਆਂ ਚਾਰ ਛਿੱਟਾਂ ਤੇ ਚੱਲ ਵਧੀਆ ਸੀ, ਕਰ ਜਾਂਦਾ ਕਰੀ ਦੱਬੜ ਦੱਬੜ। ਪਰ ਬਾਕੀ ਕੁਦਰਤ ਜੋ ਕੁਦਰਤ ਦਾ ਕੁਦਰਤ ਦਾ ਹੀ ਨਜ਼ਾਰਾ। ਮੋਟਰਾਂ ਜਿੰਨੀਆਂ ਮਰਜ਼ੀ ਚੱਲੀ ਜਾਣ, ਜੇ ਕੁਦਰਤ ਨੇ ਪੰਜ ਮਿੰਟ ਲਾਤੇ ਨਾ ਤੇ ਅੱਠ ਘੰਟੇ ਦੀ ਲਾਈਟ ਜਿੰਨਾ ਕੰਮ ਕਰ ਜਾਂਦਾ। ਬਾਕੀ ਚਲੋ ਹੋਰ ਫਿਰ ਪਿਆਰਿਓ, ਕਿਹਦਾ ਕਿਹਦਾ ਲੱਗ ਗਿਆ, ਕਿਹਦਾ ਕਿਹਦਾ ਰਹਿ ਗਿਆ, ਕਮੈਂਟ ਕਰਕੇ ਦੱਸਿਓ। ਬਾਕੀ ਜੀਂਦੇ ਵਸਦੇ ਰਹੋ, ਰੱਬ ਰਾਖਾ। ਮਿਲਦੇ ਆ ਤੁਹਾਨੂੰ ਹੁਣ ਇੱਕ ਨਵਾਂ ਜੁਗਾੜ ਲੈ ਕੇ ਆਉਂਦੇ ਆ, ਤੁਹਾਨੂੰ ਦਿਖਾਉਂਦੇ ਆ।
ਉਹ ਚੱਲਣ ਦੇ ਕਾਰਡ ਵਾਲੇ ਕੰਮ।
ਲਓ ਓਏ ਮਿੱਤਰੋ, ਸਾਰੇ ਜਣੇ ਕਹਿੰਦੇ ਸੀ ਪਾਣੀ ਪਾਣੀ ਹੈ ਨਹੀਂ, ਪਾਣੀ ਹੈ ਨਹੀਂ, ਕਰਤਾ ਇਹਨੇ ਡੋਬਤਾ ਝੋਨਾ।
ਬਾਕੀ ਮੈਂ ਆਣ ਕੇ ਚਲਾ ਦਿੰਦਾ, ਤੂੰ ਫਿਕਰ ਨਾ ਕਰ। ਤੇਰਾ ਨੀ ਕੋਈ ਵੀ ਲੰਮੀ।
ਮੀਂਹ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ ਵਾ।
ਜੇ ਪੰਜ ਵਜੇ ਮੈਂ ਨਾ ਆਉਂਦਾ ਫੇਰ ਕੰਮ ਵਿਗੜ ਗਿਆ ਸੀ।
ਇਧਰ ਬੰਦਾ ਸਾਡਾ ਵੇਲ, ਸਾਰਾ ਕੰਮ ਖਿੱਲਰ ਜਾਣਾ ਸੀ, ਸਾਰਾ ਕੰਮ ਖਿੱਲਰ ਜਾਣਾ।
ਹੈਂ,
ਇਧਰ ਪਾਣੋ ਪਾਣੀ ਹੋਇਆ ਪਿਆ ਕੰਮ। ਤੇ ਤੁਹਾਨੂੰ ਦਿਖਾਉਂਦੇ ਗਾਂ ਮੰਡ ਜਾ ਕੇ ਉਹਦਾ ਕੀ ਹਿਸਾਬ। ਡੋਬ ਤੇ ਸਾਰਾ ਕੁਝ ਕੇ
ਪੰਜ ਵਜੇ ਜੇ ਮੈਂ ਨਾ ਆਉਂਦਾ ਨਾ ਤੇ ਸਾਰਾ ਕੁਝ ਡੁੱਬ ਜਾਣਾ ਸੀ, ਰੁੜ ਜਾਣੀਆਂ ਸਾਰੀਆਂ ਬਹੁਤੀਆਂ ਬਲਕਾਰ ਵਾਲੀਆਂ ਮੱਤਾਂ।
ਉਹ ਨਹੀਂ ਬਾਅਦ ਚ ਆਪਣੇ ਕੋਲ ਵੱਜਣੀਆਂ ਹਨਾ।
ਹਾਂ, ਉਹਨੂੰ ਪਾਲੇ ਨੂੰ ਪਾ ਦੇ।
ਪਾਲੇ ਨੂੰ ਪਾ ਦੇਣਾ ਵੀ ਇੱਧਰ ਵੇਲਾ ਮੱਛੀਆਂ ਫੜਨ ਵਾਲਾ ਕੰਮ ਹੋ ਗਿਆ ਜੀ।
ਆਹੋ, ਉਹ ਬਚ ਗਏ ਆ।
ਬਚ ਗਏ ਜੇ ਆ ਗਏ ਆ ਤੇ।
ਆਹੋ, ਉਹਨੇ ਕਹਿਣਾ ਇਹ ਕਿੰਨੇ ਪਾਤੀ ਆ, ਮੂਵੀ ਬਣਾ ਕੇ ਆਪਣੀ ਪਾ ਦੇ।
ਉਹ ਵੇਲਾ ਮੱਕੀ ਕਿੱਥੇ ਆ ਨਾ, ਉਹ ਵੇ ਕਿੱਥੇ ਆ, ਆਹ ਲੈ ਚੱਕ ਮੱਕੀ,
ਆਹੋ, ਹਾਂ,
ਦੱਸ ਦਊ ਕਿੱਥੇ ਕਿੱਥੇ ਆ। ਉਹ ਬੰਦਾ ਕਿੱਥੇ, ਭਈਆ ਕਿੱਥੇ ਜਾਣ ਡਿਆ ਵੇਲਾ, ਕਿੰਨੇ ਕਿੱਲਿਆਂ ਤੇ ਹੋਊਗਾ।
ਵਿਖਾਈ ਭਈਆ ਕਿੱਥੇ ਆ?
ਆ ਵੇ ਆਵੇ ਤੁਰਿਆ ਜਾਂਦਾ ਸਮਾਨ ਜਿਹਾ ਲੈ ਕੇ ਆਵੇ, ਉਹ ਤੁਰਿਆ ਜਾਣ ਡਿਆ।
ਆਹੋ ਆਹੋ, ਦੂਰੋਂ ਬੜੀ ਖਿੱਚ ਲੈਣੀ ਫੋਟੋ ਇਹਨੇ ਮੈਨੂੰ। ਮੇਰਾ ਉਹ ਬੰਦੇ ਤੁਰੇ ਫਿਰਦੇ ਆ ਨਾ, ਉਹ ਜਿਹੜਾ ਅਗਲਾ, ਉਹ ਜਿਹੜੇ ਪੰਜ ਚਾਰ ਇਹ ਵੇਖੀਏ।
ਆਪਣੇ ਬੰਦੇ
ਲਾਡੀ ਦੀ ਆ ਜਾਣੀ ਹੁਣੇ।
ਲਾਡੀ ਦੇ ਉਹ ਵੇਲਾ ਖੂਹ ਵਾਲਿਆਂ ਦੀ ਮੋਟਰ ਆ ਆ ਗਈ ਆ, ਆਹ ਵੇ ਸਾਹਮਣੇ।
ਆਹ ਆਹੋ।
ਉਹ ਦੂਜੇ ਉਹ ਤੁਰੇ ਫਿਰਦੇ ਸੀ।
ਹਾਂ।
ਤੇ ਆਪਣਾ ਬੰਦਾ ਉਹ ਤੁਰਿਆ ਫਿਰਦਾ ਸੀ ਸੂਬੇ ਗਿੰਦੇ ਕੀ ਮੋਟਰ ਕੋ, ਉਹ ਜਾਣ ਡਿਆ ਜਾਵੇ।
ਆਹੋ। ਆਵੇ।
ਇਹ ਤੇ ਕੁੜੀ ਆ ਜਿਹੜੇ ਰਾਹ ਵਾਲੇ ਮੁੰਡੇ ਆ ਤੁਰੇ ਫਿਰਦੇ ਆਪਣੇ ਲਾਗੇ। ਉਹ ਪਿੰਡ ਤੇਰਾ ਲਾਗੇ ਆਇਆ ਪਿਆ ਸਾਰਾ ਤੇ।
ਹੂੰ। ਹੂੰ।
ਕਰ ਦਈਏ ਦੂਰ ਆ ਚੱਕ।
ਇਕੱਠਾ ਕਰਤਾ ਈ, ਖੋਲ ਦੇ ਇਹਨੂੰ।
ਛੇ
ਜੂਮ।
ਲਓ ਸੱਜਣੋ, ਲਵਾਤੇ ਡੋਬੇ। ਇੱਧਰਲੇ ਪਾਸੇ ਵੀ ਧੰਨ ਧੰਨ ਹੀ ਕਰਾਤੀ, ਡੋਬਤਾ ਉਹ ਸਾਰਾ ਹੀ। ਚਲੋ, ਆਪਣੀ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਧਰ ਕਾਵਾਂ ਨੇ ਵੀ ਬਹੁਤ ਤੰਗ ਕੀਤਾ। ਜੀਂਦੇ ਵਸਦੇ ਰਹੋ, ਰੱਬ ਰਾਖਾ। ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye.